ਪਿੰਡ ਮੋਕਲ, ਜ਼ਿਲ੍ਹਾ ਗੁਰਦਾਸਪੁਰ, ਬਲਾਕ ਕਾਦੀਆਂ ਦੇ ਰਹਿਣ ਵਾਲੇ ਗ੍ਰੰਥੀ ਦਵਿੰਦਰ ਸਿੰਘ ਦਾ ਬੇਟਾ 10 ਸਾਲ ਦੀ ਉਮਰ ਵਿੱਚ ਬਣਾ ਰਿਹਾ ਹੈ ਗੁਰੂਆਂ ਪੀਰਾਂ ਦੀਆਂ ਅਲੱਗ-ਅਲੱਗ ਤਸਵੀਰਾਂ ਬਣਾਉਣ ਦਾ ਪਿਆ ਸ਼ੌਂਕ, ਜਿਵੇਂ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਤੇ ਅਕਾਲ ਤਖ਼ਤ ਸਾਹਿਬ ਜੀ ਦਾ ਕੀਤਾ ਮਾਡਲ ਤਿਆਰ ਅਤੇ ਪੜ੍ਹ ਰਿਹਾ ਹੈ ਸਰਕਾਰੀ ਸਕੂਲ ਨੱਤ ਮੋਕਲ ਵਿਖੇ ਪੰਜਵੀਂ ਕਲਾਸ ਦਾ ਵਿਦਿਆਰਥੀ ਹੈ। ਤੁਸੀਂ ਦੇਖ ਰਹੇ ਹੋ DS news ਦੀ ਖਾਸ ਰਿਪੋਰਟ, ਬਿਊਰੋ ਚੀਫ ਦਵਿੰਦਰ ਸਿੰਘ ਦੀ ਖਾਸ ਖਬਰ। ਨਵੀਆਂ ਤੇ ਤਾਜ਼ੀਆਂ ਖਬਰਾਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। DS news Punjab ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ, ਜੋ ਆਪਣਾ ਹੀ ਬੇਟਾ ਕਾਕਾ ਪਰਮਪਾਲ ਸਿੰਘ, ਪਿੰਡ ਮੋਕਲ, ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਦੇ ਵਿਖੇ ਜੋ ਪਰਿਵਾਰ ਸਮੇਤ ਦਾਸ ਡਿਊਟੀ ਵੀ ਕਰ ਰਿਹਾ ਗ੍ਰੰਥੀ ਸਿੰਘ ਦੀ, ਔਰ ਬੇਟਾ ਹੈ ਕਾਕਾ ਪਰਮਪਾਲ ਸਿੰਘ, ਜੋ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਮੋਕਲ ਜੋ ਪੰਜਵੀਂ ਕਲਾਸ ਦਾ ਵਿਦਿਆਰਥੀ ਹੈ। ਇਸ ਦੀ ਉਮਰ ਜੋ 10 ਸਾਲ ਹੈ ਔਰ ਇਸ ਬੱਚੇ ਨੇ ਜਦੋਂ ਤੋਂ ਇਹਨੂੰ ਸ਼ੌਂਕ ਪਿਆ ਹੈ ਕਿ ਡਰਾਇੰਗ ਵਾਹੁਣ ਦਾ, ਕਿ ਅਲੱਗ-ਅਲੱਗ ਤਸਵੀਰਾਂ ਤਿਆਰ ਕਰਨੀਆਂ, ਜਿਸ ਤਰ੍ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜੋ ਬਾਬਾ ਦੀਪ ਸਿੰਘ ਜੀ ਦੀ ਦੇਣ ਦੇ ਨਾਲ ਹੀ ਕਾਫੀ ਜੋ ਤਸਵੀਰਾਂ ਬਾਬਾ ਜੀ ਦੀਆਂ ਤਿਆਰ ਕੀਤੀਆਂ ਹਨ, ਗੁਰੂਆਂ ਪੀਰਾਂ ਦੀਆਂ ਜੋ ਤਸਵੀਰਾਂ ਬਣਾਉਂਦਾ ਹੈ। ਜੋ 6 ਜੂਨ ਦੇ ਸਬੰਧ ਵਿੱਚ ਕੁਝ ਦਿਨ ਪਹਿਲਾਂ ਬੱਚੇ ਨੇ ਜੋ ਆਪਣਾ ਮਨ ਲਗਾ ਕੇ, ਮੈਂ ਕੈਮਰਾਮੈਨ ਨੂੰ ਕਹਾਂਗਾ ਜੋ ਅਕਾਲ ਤਖਤ ਸਾਹਿਬ ਤਿਆਰ ਕੀਤਾ ਗਿਆ ਹੈ। ਇਸ ਬੱਚੇ ਨੇ ਜੋ ਅਕਾਲ ਤਖਤ ਦੀ ਤਸਵੀਰ ਬਣਾ ਕੇ ਪੂਰੀ ਤਿਆਰ ਕਰਕੇ ਜੋ ਜੋ ਵੀ ਸਮਾਨ ਚਾਹੀਦਾ ਸੀ ਉਹ ਲੈ ਕੇ ਜੋ ਅਕਾਲ ਤਖਤ ਸਾਹਿਬ ਤਿਆਰ ਕੀਤਾ ਹੈ ਔਰ ਗੁਰਦੁਆਰਾ ਸਾਹਿਬ ਵਿਖੇ ਸਜਾਇਆ ਹੈ ਕਿ 6 ਜੂਨ ਦਾ ਜੋ ਘੱਲੂਘਾਰੇ ਦਾ ਜੋ ਅਕਾਲ ਤਖਤ ਸਾਹਿਬ ਵਿਖੇ ਜੋ ਢਹਿ ਢੇਰੀ ਹੋਇਆ ਸੀ, ਉਸ ਸਮੇਂ ਦਾ ਜੋ ਇਹ ਜੋ ਗੁੰਮਟ ਸਾਹਿਬ ਜਾਂ ਜਿੱਦਾਂ ਵੀ ਢਹਿ ਢੇਰੀ ਹੋਇਆ ਹੈ, ਉਹ 'ਤੇ ਪੂਰਾ ਨਕਸ਼ਾ ਤਿਆਰ ਕੀਤਾ ਹੋਇਆ ਹੈ। ਔਰ ਗੱਲ ਵੀ ਕਰਾਂਗੇ ਬੱਚੇ ਨਾਲ। ਸੋ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਨੂੰ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਦੇਖਣ, ਲਾਈਕ ਕਰਨ, ਸ਼ੇਅਰ ਕਰਨ, ਸਬਸਕ੍ਰਾਈਬ ਕਰੋ ਔਰ ਬੱਚੇ ਨੂੰ ਵੱਧ ਤੋਂ ਵੱਧ ਸਪੋਰਟ ਕਰੀਏ। ਸੋ ਗੱਲ ਕਰਾਂਗੇ। ਹਾਂਜੀ ਬੱਚੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ।
ਉੱਚੀ ਬੋਲਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆਪਣਾ ਨਾਮ ਦੱਸ ਦਿਓ ਜੀ।
ਪਰਮਪਾਲ ਸਿੰਘ।
ਕਿਹੜਾ ਪਿੰਡ?
ਮੋਕਲ।
ਤੁਹਾਡੇ ਮੰਮੀ ਡੈਡੀ ਦਾ ਨਾਂ ਕੀ?
ਦਵਿੰਦਰ ਸਿੰਘ, ਪਲਵਿੰਦਰ ਕੌਰ।
ਇਹ ਤੁਹਾਨੂੰ ਕਿਸ ਤਰ੍ਹਾਂ ਸ਼ੌਂਕ ਪਿਆ ਜਿਹੜਾ ਇਹ ਤਸਵੀਰਾਂ ਬਣਾਉਣ ਦਾ?
ਇਹ ਮੈਨੂੰ ਪਿਆ ਏ ਛੋਟੇ ਹੁੰਦੇ ਦਾ ਹੀ।
ਛੋਟੇ ਹੁੰਦਿਆਂ ਦਾ ਹੀ। ਕਿੰਨੀਆਂ ਕੁ ਫੋਟੋਆਂ ਅੱਜ ਕੱਲ੍ਹ, ਕਿੰਨੀਆਂ ਕੁ ਫੋਟੋਆਂ ਤੁਸੀਂ ਤਿਆਰ ਕਰ ਚੁੱਕੇ ਹੋ?
ਇਹ ਮੈਂ ਕਰ ਚੁੱਕੇ, ਕਾਫੀ ਤਿਆਰ ਕੀਤੀਆਂ।
ਤੇ ਕਿਹੜੇ ਕਿਹੜੇ ਬਾਬਾ ਜੀ ਦੀ ਫੋਟੋ ਬਣਾਈ?
ਇਹ ਬਾਬਾ ਦੀਪ ਸਿੰਘ ਜੀ ਦੀ, ਅਕਾਲ ਤਖਤ ਸਾਹਿਬ ਜੀ ਦੀ, ਹੋਰ ਅਕਾਲ ਤਖ਼ਤ, ਗੁਰੂ ਨਾਨਕ ਦੇਵ ਜੀ ਦੀ, ਗੁਰੂ ਗੋਬਿੰਦ
ਉੱਚੀ ਬੋਲੋ। ਜਿਹੜੀ ਵੀ ਮਰਜ਼ੀ ਤਸਵੀਰ ਤੁਸੀਂ ਤਿਆਰ ਕਰ ਦੋਗੇ। ਤੇ ਇਹ ਜਿਹੜਾ ਅਕਾਲ ਤਖ਼ਤ ਸਾਹਿਬ ਕੀ ਸੋਚ ਕੇ ਬਣਾਇਆ, ਤਿਆਰ ਕੀਤਾ?
ਇਹ ਜੂਨ 1984 ਵੇਲੇ ਜਦੋਂ ਢਹਿ ਢੇਰੀ ਹੋ ਗਿਆ ਸੀ, ਉਦੋਂ ਅਕਾਲ ਤਖ਼ਤ ਸਾਹਿਬ ਬਣਾਇਆ ਮੈਂ।
ਅੱਛਾ ਜੀ, ਇਹ ਮੋਬਾਈਲ ਤੋਂ ਵੇਖ ਕੇ ਵੇਂਹਦੇ?
ਹਾਂਜੀ।
ਨਾਲ ਇਤਿਹਾਸ ਵੀ ਸੁਣਦੇ ਰਹਿੰਦੇ ਜੀ। ਠੀਕ ਆ। ਤੇ ਹੁਣ ਇਹ ਕਿੰਨੇ ਦਿਨ ਹੋ ਗਏ ਇੱਥੇ, ਆਪਾਂ ਕਿੰਨੀ ਤਰੀਕ ਤੱਕ ਗੁਰਦੁਆਰਾ ਸਾਹਿਬ ਲਾ ਕੇ ਰੱਖਣਾ, ਉਸ ਤੋਂ ਬਾਅਦ ਕਿਤੇ ਹੋਰ ਵੀ ਕਿਤੇ ਖੜਨਾ ਅਕਾਲ ਤਖ਼ਤ ਸਾਹਿਬ?
ਇਹ ਹਰਿਮੰਦਰ ਸਾਹਿਬ ਚੜ੍ਹਾ ਕੇ ਆਉਣਾ ਹੈ ਪਰਸੋਂ।
ਦਰਬਾਰ ਸਾਹਿਬ।
ਹਾਂਜੀ।
ਤੇ ਨਾਲ ਤੁਹਾਨੂੰ ਕੋਈ ਗਾਉਣ ਦਾ ਵੀ ਸ਼ੌਂਕ ਹੈ, ਜਿੱਦਾਂ ਕਵੀਸ਼ਰੀ, ਇਤਿਹਾਸਕ?
ਹਾਂਜੀ।
ਤੇ ਬੜੀ ਵਧੀਆ ਕਵੀਸ਼ਰੀ ਬੋਲਦੀ। ਤੇ ਜਿਹੜਾ ਅਕਾਲ ਤਖ਼ਤ ਸਾਹਿਬ ਢਾਇਆ ਸੀ, ਢਹਿ ਢੇਰੀ ਆ, ਉਹਦਾ ਵੀ ਇੱਕ ਦੋ ਟੱਪਾ ਜਿਹੜਾ ਆਪਾਂ ਨੂੰ ਸੁਣਾ ਦਿੱਤਾ ਜਾਵੇ। ਉੱਚੀ ਬੋਲਣਾ।
ਦਿਲ ਨੂੰ ਅੱਜ ਠੋਕਰ ਗਈ, ਪਲਤੀਆਂ ਲਾਤਾਂ ਉੱਠਣ ਚਰਨਾਤਾ ਮੰਦਰ ਨੂੰ, ਏ ਕਿਲਾਲ ਛੇਕ ਅਣਖੀਆਂ ਦੇ ਗੁੱਸੇ ਨਾਲ ਪੈ ਗਿਆ। ਤੱਕ ਤਖਤ ਅਕਾਲ ਦੀਆਂ ਕੰਧਾਂ ਸਮਸ਼ਣੀਆਂ ਬਾਰੀਆਂ ਬਣੀਆਂ, ਉੱਠਣ ਚਰਨਾਤ ਜਿਗਰ ਪੈ ਪੱਟ ਸ਼ਹੀਦ ਸਿੰਘ ਹੋਏ ਤਖਤ ਵੀ ਢਹੇ ਆ। ਗੜੀ ਦਸ਼ਮੇਸ਼ ਜਿਹੇ ਵਾਰ ਗਏ ਜਾਨਾਂ ਬੜੇ ਨਿਸ਼ਾਨ ਸਟੀਨੀ ਗੁਰ ਜੱਟ ਗਏ ਉਹ ਬੁਰਜ ਹੌਸਲੇ ਉੱਚੇ ਗਗਨ ਵਿੱਚ ਸੜਦੇ। ਹੱਕ ਧਰਮ ਦੇ ਬਦਲੇ ਦੀ ਸੂਰਮੇ ਦੀਵਾਨ ਬਲੀ ਬਲਵਾਨ, ਵੈਰੀ ਨੂੰ ਬੜ ਝੰਬਦੇ ਗੋਲੀ ਦੇ ਨਾਲ ਬੰਬ ਦੇ ਮਾਰਦੇ ਬੜਕਾਂ ਖਾੜੇ ਤੂੰ ਲੜਦੇ। ਮਾਸੂਮ ਬਾਲਕਾਂ ਨੂੰ ਜ਼ਾਲਮਾਂ ਕੋਹਿਆ, ਅੰਮ੍ਰਿਤ ਕਰੋਇਆ, ਮੁਖੇ ਰੱਖ ਮਾਰਿਆ ਕਾਲਾਂ ਸਾਣੀ ਨਗਰ ਕਰ ਕੁੜੀਆਂ ਕਰੀ ਤਲਾਸ਼ੀ। ਸਤਿਗੁਰ ਦੀ ਨਗਰੀ ਮੇਂ ਮੇਰ ਲਾਸ਼ਾ ਗਿਆ, ਪਾਪ ਚੜ੍ਹੀ ਆ ਗਿਆ ਬੜਾ ਕਰੋਪ, ਟੈਂਕ ਲੈ ਤੋਪ ਗੁਰੂ ਘਰ ਢਾਤਾ ਕਰੀ ਬਦਮਾਸ਼ੀ। ਹੋਲਾ ਬੱਕਾ ਬਿਲਡਿੰਗਾਂ ਨੂੰ ਕਰਨ ਤਬਾਹੀਆਂ, ਮਤਾਂ ਭੁਲਾਈਆਂ ਜੋਸ਼ ਵਿੱਚ ਅੰਨ੍ਹਿਆ ਤਨ ਸੱਚ ਮੰਨਿਆ ਤਰੂੜ ਕਰਨ ਪਾੜ ਤੋਂ ਕਰਦੇ। ਹੱਕ ਧਰਮ ਦੇ ਬਦਲੇ ਦੀ ਸੂਰਮੇ ਦੀਵਾਨ ਬਲੀ ਬਲਵਾਨ, ਵੈਰੀ ਨੂੰ ਬੜ ਝੰਬਦੇ ਗੋਲੀ ਦੇ ਨਾਲ ਬੰਬ ਦੇ ਮਾਰਦੇ ਬੜਕਾਂ ਖਾੜੇ ਤੂੰ ਲੜਦੇ। ਉਹ ਸੁਤਵੰਤ ਬੇਅੰਤ ਸਿਉ ਵੇਖ ਨਾ ਜਰਿਆ, ਉਤਮ ਝਟ ਕਰਿਆ ਜਰੈਣ ਗਰੀਬੀ ਇੰਦਰਾ ਬੀਬੀ ਗੋਲੀਆਂ ਗੋਲੀਆਂ ਮਾਰ ਛਾਨਣੀ ਕੀਤੀ। ਮਚ ਦੇਸ਼ ਦੁਹਾਈ ਗਈ, ਸਿੰਘਾਂ ਕਰ ਅਦਲਾ ਲੈ ਲਿਆ ਬਦਲਾ, ਤਲੀ ਤੇ ਸਿਰ ਧਰ ਕੇ ਜਿਉਂਦਿਆਂ ਮਰ ਕੇ ਕਾਇਮ ਰੱਖ ਗਏ ਸਿੱਖੀ ਦੀ ਰੀਤੀ।
ਸੋ ਇਸ ਤੋਂ ਬਾਅਦ ਹੋਰ ਵੀ ਕਾਫੀ ਕਵੀਸ਼ਰੀ ਆਉਂਦੀ ਆ ਤੁਹਾਨੂੰ?
ਹਾਂਜੀ।
ਠੀਕ ਹੈ। ਇਹ ਕਿਸ ਤਰ੍ਹਾਂ ਫਿਰ ਆਪਣੇ ਮੰਮੀ ਡੈਡੀ ਦੇ ਨਾਲ ਤੁਸੀਂ ਗੁਰਦੁਆਰੇ ਸਾਹਿਬ, ਜੋ ਆਪਣਾ ਬੇਟਾ ਹੈ ਗੁਰਦੁਆਰਾ ਸਾਹਿਬ ਦਾਸ ਡਿਊਟੀ ਨਿਭਾ ਰਿਹਾ ਔਰ ਬੱਚੇ ਨੂੰ ਕਾਫੀ ਸ਼ੌਂਕ ਹੈ ਕਵੀਸ਼ਰੀ ਸੁਣਨ ਦਾ, ਗੁਰੂ ਇਤਿਹਾਸ ਦੇ ਨਾਲ ਜੁੜਨ ਦਾ, ਗੁਰੂ ਦਾ ਇਤਿਹਾਸ ਸਾਰਾ ਦਿਨ ਸੁਣਨਾ, ਵੇਖਣਾ। ਔਰ ਅਸੀਂ ਆਪਣੇ ਚੈਨਲ ਰਾਹੀਂ ਇਹੀ ਬੇਨਤੀ ਕਰਾਂਗੇ ਸਾਰਿਆਂ ਨੂੰ ਕਿ ਆਪ ਆਪਣੇ ਬੱਚਿਆਂ ਨੂੰ ਗੁਰਸਿੱਖੀ ਦੇ ਨਾਲ ਜੋੜੋ, ਗੁਰੂ ਵਾਲੇ ਬਣਾਓ, ਗੁਰੂ ਦੇ ਇਤਿਹਾਸ ਬਾਰੇ ਜਾਣਕਾਰੀ ਕਰਾਈਏ। ਸੋ ਬੱਚਾ ਜੋ ਦਾਸ ਦਵਿੰਦਰ ਸਿੰਘ ਦਾ ਪਚੰਗੀ ਹੈ, ਔਰ ਕਾਫੀ ਜੋ ਤਸਵੀਰਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ, ਬਾਬਾ ਬੁੱਢਾ ਸਾਹਿਬ ਜੀ ਦੀ ਦੇਣ ਹੈ, ਭੁਜੰਗੀ ਗੁਰੂ ਮਹਾਰਾਜ ਨੇ ਦਿੱਤਾ। ਔਰ ਬਾਬਾ ਦੀਪ ਸਿੰਘ, ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਹੋਰ ਗੁਰੂ ਗੋਬਿੰਦ ਸਿੰਘ ਜੀ, ਸੋ ਜਿੰਨੇ ਵੀ ਗੁਰੂ ਹਨ, ਸਾਰਿਆਂ ਦੇ ਤਸਵੀਰਾਂ, ਕੋਈ ਵੀ ਧਾਰਮਿਕ ਦਿਨ ਆਉਂਦਾ ਹੈ, ਦਿਹਾੜਾ ਆਉਂਦਾ ਹੈ, ਉਹੀ ਤਸਵੀਰ ਮੋਬਾਇਲ ਤੋਂ ਕੱਢ ਕੇ ਤਿਆਰ ਕਰਦਾ ਹੈ। ਔਰ ਬੱਚੇ ਸਰਕਾਰੀ ਸਕੂਲ 'ਚ ਪੜ੍ਹਦੇ, ਪੰਜਾਬੀ 'ਚ ਪੜ੍ਹਨ 'ਚ ਵੀ ਬਹੁਤ ਵਧੀਆ ਹੈ। ਔਰ ਬੱਚਿਆਂ ਨੂੰ ਬੇਨਤੀ ਕਰਾਂ, ਵੱਧ ਤੋਂ ਵੱਧ ਗੁਰੂ ਦੇ ਨਾਲ ਜੁੜੋ, ਗੁਰੂ ਇਤਿਹਾਸ ਨਾਲ ਜੁੜੋ, ਆਪਣੇ ਮਾਤਾ ਪਿਤਾ ਦੇ ਆਗਿਆਕਾਰ ਬਣੋ ਅਤੇ ਨਸ਼ਿਆਂ ਪੱਤਿਆਂ ਤੋਂ ਦੂਰ ਰਹੋ, ਬਚ ਕੇ ਰਹੋ। ਦਾਸ ਪਿੰਡ ਮੋਕਲ, ਬਲਾਕ ਕਾਦੀਆਂ, ਜ਼ਿਲ੍ਹਾ ਗੁਰਦਾਸਪੁਰ ਵਿਖੇ ਡਿਊਟੀ ਨਿਭਾ ਰਿਹਾ ਹੈ। ਗੁਰੂ ਘਰ ਗ੍ਰੰਥੀ ਸਿੰਘ ਦੀ ਡਿਊਟੀ ਨਿਭਾ ਰਿਹਾ ਔਰ ਨਾਲ ਹੀ ਪੱਤਰਕਾਰੀ ਵੀ ਕਰ ਰਹੇ ਹਾਂ। ਔਰ ਦਾਸ ਬਹੁਤ ਸਾਨੂੰ ਵੀ ਆਸ ਹੈ ਕਿ ਇਸ ਵੀਡੀਓ ਨੂੰ ਜੋ ਵੀ ਵੇਖੇਗਾ, ਵੱਧ ਤੋਂ ਵੱਧ ਲਾਈਕ, ਸ਼ੇਅਰ ਕਰੂਗਾ ਔਰ ਵੱਧ ਤੋਂ ਵੱਧ ਬੱਚੇ ਨੂੰ ਆਪਾਂ ਜੋ ਸਪੋਰਟ ਕਰਨੀ ਹੈ ਕਿ ਬੱਚਾ ਜੋ ਬੁਲੰਦੀਆਂ 'ਤੇ ਪਹੁੰਚ ਸਕੇ। ਕਿ ਬੱਚੇ ਨੂੰ ਸ਼ੌਂਕ ਹੈ ਕਿ ਡਰਾਇੰਗਾਂ ਬਣਾਉਣ ਦਾ, ਕਿ ਖਾਸ ਕਰਕੇ ਡਰਾਇੰਗ ਅਤੇ ਜੋ ਕਵੀਸ਼ਰੀ, ਜਿਸ ਤਰ੍ਹਾਂ ਮੋਰਾਂ ਵਾਲੀ, ਹੋਰ ਵੀ ਗੁਰੂ ਇਤਿਹਾਸ ਦੇ ਨਾਲ ਜੁੜਿਆ ਰਹਿੰਦਾ ਹੈ। ਸੋ ਤੁਸੀਂ ਦੇਖ ਰਹੇ ਹੋ DS news Punjab ਦੀ ਖਾਸ ਰਿਪੋਰਟ, ਬਿਊਰੋ ਚੀਫ ਦਵਿੰਦਰ ਸਿੰਘ ਦੀ ਖਾਸ ਖਬਰ। ਨਵੀਆਂ ਤਾਜ਼ੀਆਂ ਖਬਰਾਂ ਨਾਲ ਜੁੜੋ। ਧੰਨਵਾਦ।